ਇਸ ਮੋਰਚੇ ਦੇ ਵਿੱਚ ਆਪਣੀ ਹਾਜ਼ਰੀ ਭਰਨ ਆਏ ਪਤਵੰਤੇ ਸੱਜਣ ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਭਾਈ ਜਗਜੀਤ ਸਿੰਘ ਦੀ ਢੱਲੇ ਵਾਰ ਜੋ 22 ਦਿਨ ਹੋ ਗਏ ਨੇ ਜਿਵੇਂ ਕਿ ਮੰਚ ਤੋਂ ਦੱਸਿਆ ਗਿਆ ਮੁੱਖੇ ਬੈਠੇ ਨੇ कि ਜिद ਨਹੀਂ ਹੈ ਇਹਨੂੰ ਜिद ਨਹੀਂ ਕਹਿੰਦੇ ਇਹਨੂੰ ਸਰੜ ਕਹਿੰਦੇ ਆ ਇਹ ਸਰੜ ਹੁੰਦਾ ਹੈ ਔਰ ਐਸਾ ਸਰੜ ਕਿਸੇ ਸਮੇਂ ਭਾਈ ਦਰਸ਼ਨ ਸਿੰਘ ਹੀਰੋ ਮਾਨ ਨੇ ਵੀ ਦਿਖਾਇਆ ਸੀ ਉਹਨਾਂ ਦੀ ਸ਼ਹਾਦਤ ਹੋਈ ਸੀ ਅਸੀਂ ਕਿਹੋ ਜੇ ਲੋਕਤੰਤਰਕ ਦੇਸ਼ ਦੇ ਵਿੱਚ ਰਹਿ ਰਹੇ ਸੰਗ ਨਹੀਂ ਆਉਂਦਾ ਜਿੱਥੇ ਆਪਣੀਆਂ ਆਵਾਜ਼ ਮੰਗਾਂ ਦੇ ਲਈ ਆਪਣੀਆਂ ਜ਼ਿੰਦਗੀਆਂ ਦਾਤੇ ਲਾਉਣੀਆਂ ਪੈਂਦੀਆਂ ਨੇ ਜਿਵੇਂ ਭਾਈ ਗੱਲੇਵਾਲ ਸਾਹਿਬ ਲਾ ਰਹੇ ਇਹ ਜਿਹੜਾ ਦੇਸ਼ ਹੈ ਇਕੱਲੇ ਪੰਜਾਬ ਦੀ ਗੱਲ ਨਾ ਕਰਾਂ ਇਹ ਜਿਹੜਾ ਦੇਸ਼ ਹੈ ਤੇ ਐਗਰੀਕਲਚਰ 베ਸਡ ਦੇਸ਼ ਹੈ ਜੇ ਖੇਤੀ ਚੋਂਦੀ ਹੈ ਤੇ ਦੇਸ਼ ਜਾਂਦਾ ਤੇ ਜੇ ਖੇਤੀ ਮਰਦੀ ਹੈ ਦੇਸ਼ ਵੀ ਜਾਂਦਾ ਨਹੀਂ ਰਹੇਗਾ ਪਰ ਇਹ ਗੱਲ ਵਿਦਵਾਨ ਸਮਝਦੇ ਐ ਬੱਚਾ ਬੱਚਾ ਸਮਝਦਾ ਜਿਹੜਾ ਸਿਆਣਾ ਸਮਝਦਾਰ ਹੈ ਪਰ ਕਿਤੇ ਹੈਰਾਨੀ ਦੀ ਗੱਲ ਹੈ कि सरकारान नहीं समझ रही है मैं आज इसलिए आया क्योंकि भाई जगजीत सिंह ਦੀ ਡੱਲੇਵਾਲ ਜਿੱਥੇ ਇੱਕ ਕਿਸਾਨਾਂ ਦੇ ਸੰਘਰਸ਼ਸ਼ੀਲ ਆਗੂ ਨੇ ਉਥੇ ਨਾਮ ਬਾਣੀ ਨਾਲ ਜੁੜੇ ਗੁਰਸਿੱਖ ਵੀ ਨੇ ਅਸੀਂ ਅਰਦਾਸ ਕਰਦੇ ਹਾਂ ਰੋਜ਼ ਕਿ ਸੱਚੇ ਪਾਤਸ਼ਾਹ ਸਿੱਖ ਦਾ ਸਦਕ ਸਿੱਖੀ ਕੇਸਾ ਸਵਾਸਾ ਸੰਗ ਨਿਵੇ ਬੜੀ ਹੈਰਾਨੇ ਵਾਲੀ ਗੱਲ ਹੈ ਕਿ ਅੱਜ 22 ਦਿਨ ਹੋ ਗਏ ਬੈਠੇ ਆਂ ਔਰ ਸਰਕਾਰ ਦੇ ਕੰਨਾਂ ਤੇ ਜੂ ਨਹੀਂ ਸਰ ਕਰੇ ਪੰਜਾਬ ਦੇ ਵਿੱਚ 20 ਮੈਂਬਰ ਪਾਰਲੀਮੈਂਟ ਹੈ 13 ਲੋਕ ਸਭਾ ਦੇ ਔਰ 7 ਰਾਜ ਸਭਾ ਦੇ ਜਿਨ੍ਹਾਂ ਦੇ ਵਿੱਚੋਂ 19 MP ਪਾਰਲੀਮੈਂਟ ਦੇ ਵਿੱਚ ਹਾਜ਼ਰੀ ਲਵਾ ਰਹੇ ਨੇ ਲਵਾ ਸਕਦੇ ਨੇ ਆੜੇ ਆੜੜੇ ਪਰ ਜੇ ਕਿ ਸਾਰੇ ਇਕੱਠੇ ਹੋ ਕੇ ਬੋਲਣ ਤੇ ਮੈਂ ਸਮਝਦਾ ਕਿ ਇਹ ਜਿਹੜੀਆਂ ਮੰਗਾਂ ਨੇ ਇਹਨਾਂ ਨੂੰ ਮੰਨਣ ਦੇ ਲਈ ਸਰਕਾਰ ਜਿਹੜੀ ਹੈ ਜ਼ਰੂਰ ਮਜਬੂਰ ਹੋਏਗੀ ਕੋਝੀ ਕਦਮਾਂ ਦੇ ਉੱਤੇ ਬਾਰਡਰ ਹੈ ਤੇ ਬਾਰਡਰ ਤੋਂ ਪਾਰ ਹਰਿਆਣਾ ਉਹ ਵੀ ਸਾਡਾ ਹੀ ਹੈ ਪਰ ਉਹਦੇ ਵੀ ਐਮਪੀ ਨੇ ਉਹ ਵੀ ਪੰਜਾਬ ਹੀ ਹੈ ਤੇ ਪੰਜਾਬੀ ਤਾਂ ਇੱਕ ਦਹਾੜ ਮਾਰਦੇ ਸੱਚੇ ਮਨੋਂ ਸੱਚੇ ਦਿਲੋਂ ਤੇ ਦਿੱਲੀ ਹਲੇ ਜਾਂਦੀ ਹੈ ਕਿ ਜੇ ਐਨੇ ਪਾਰਲੀਮੈਂਟ ਮੈਂਬਰ ਪੰਜਾਬ ਤੇ ਹਰਿਆਣਾ ਦੇ ਮਿਲ ਕੇ ਵੀ ਜੇ ਪਾਰਲੀਮੈਂਟ 'ਚ ਇਕੱਠਿਆ ਬੋਲ ਪੈਣ ਤੇ ਮੈਨੂੰ ਲੱਗਦਾ ਹੈ ਕਿ ਪਾਰਲੀਮੈਂਟ ਦੀ ਇੱਤਨਾਂ ਚ ਦਰਾਰ ਆ ਜੂਗੀ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਔਰ ਉਹਨਾਂ ਨੂੰ ਬੋਲਣਾ ਚਾਹੀਦਾ ਕਿਉਂਕਿ ਇਹ ਕੇਵਲ ਇੱਕ ਜ਼ਿੰਦਗੀ ਦਾ ਮਸਲਾ ਨਹੀਂ ਹੈ ਇਹ ਸਾਰੇ ਭਾਰਤ ਦੇ ਕਿਸਾਨਾਂ ਦੀ ਕਿਸਾਨਾਂ ਦੇ ਬੱਚਿਆਂ ਦੀ ਔਰ ਜਿਹੜੇ ਕਿਸਾਨੀ ਦੇ ਉੱਤੇ ਨਿਰਭਰ ਹੈ ਚਾਹੀਓ ਛੋਟਾ ਦੁਕਾਨਦਾਰ ਹੈ ਚਾਹੀਓ ਮਜ਼ਦੂਰ ਹੈ ਚਾਹੇ ਉਹ ਵਪਾਰੀ ਹੈ बिजनेसमੈਨ ਹੈ ਸਾਰੇ ਖੇਤੀ ਦੇ ਉੱਤੇ ਨਿਰਭਰ ਜ਼ਿੰਦਗੀ ਜਿਉਂਦੇ ਆ ਇਹ ਸਾਰਿਆਂ ਦੀ ਜ਼ਿੰਦਗੀ ਦਾ ਸਵਾਲ ਹੈ ਅੱਜ ਤੁਸੀਂ ਖੇਤੀ ਨੂੰ ਮਨਫ਼ੀ ਕਰਦੇ ਹੋ ਵੱਡੀਆਂ-ਵੱਡੀਆਂ ਫੈਕਟਰੀਆਂ ਵੱਡੇ-ਵੱਡੇ ਜਿਹੜੇ ਅਦਾਰੇ ਐ ਇਹ ਦੇਸ਼ ਦੀ ਜੀਡੀਪੀ ਨੂੰ ਸੰਭਾਲ ਨਹੀਂ ਸਕਣਗੇ ਆ ਪਿੱਛੇ ਕੋਰੋਨਾ ਕਾਲ ਆਇਆ ਜਿਹੜੇ ਕੰਟਰੀ ਇੰਡਸਟਰੀ ਬੇਸਡ ਸੀ ਟੂਰਿਜ਼ਮ ਬੇਸਡ ਸੀ ਉਹਨਾਂ ਦੀ ਇਕਨੋਮੀ ਹੱਲ ਗਈ ਭਾਰਤੀ ਇੱਕ ਦੇਸ਼ ਸੀ ਪੰਜਾਬ ਹਰਿਆਣਾ ਹੀ ਇੱਕ ਐਸੇ ਸਟੇਟ ਸੀ ਜਿਨ੍ਹਾਂ ਦੀ ਇਕਨੋਮੀ ਨੂੰ ਬਹੁਤਾ ਫਰਕ ਨਹੀਂ ਪਿਆ ਕਿਉਂਕਿ ਖੇਤੀ ਪ੍ਰਧਾਨ ਸੂਬੇ ਤੇ ਖੇਤੀ ਪ੍ਰਧਾਨ ਦੇਸ਼ ਹੈ ਦੇਸ਼ ਦੇ ਵੱਡੇ ਨੇਤਾਵਾਂ ਨੂੰ ਇਹ ਗੱਲ ਸਮਝਣੀ ਚਾਹੀਦੀ ਹੈ ਕਿ ਜੇ ਖੇਤੀ ਬਚੇਗੀ ਤੇ ਮੁਲਕ ਬਚੇਗਾ ਤੇ ਖੇਤੀ ਨਾ ਬਚੀ ਤੇ ਫਿਰ ਕੋਈ ਵੀ ਨਹੀਂ ਬਚਣਾ ਹੈ ਇਸ ਮੋਰਚੇ ਦੇ ਵਿੱਚ ਮੈਂ ਸਮਝਦਾ ਕਿ ਸਾਰੇ ਵਰਗਾਂ ਦੀ ਸ਼ਮੂਲੀਅਤ ਇਸ ਲਈ ਜ਼ਰੂਰੀ ਹੈ ਕਿਉਂਕਿ ਸਾਰੇ ਹੀ ਅਸੀਂ ਖੇਤਾਂ ਦੇ ਵਿੱਚ ਪੈਦਾ ਹੋਈ ਅਨਾਜ ਦੇ ਉੱਤੇ ਨਿਰਭਰ ਹੋ ਕੇ ਜ਼ਿੰਦਗੀ ਜਿਉਂਦੇ ਹਾਂ ਚਾਹੇ ਮਜ਼ਦੂਰ ਹੈ ਚਾਹੇ ਦਿਹਾੜੀਦਾਰ ਹੈ ਚਾਹੇ ਅਸੀਂ ਛੋਟੇ ਦੁਕਾਨਦਾਰ ਹੈ ਚਾਹੇ ਅਸੀਂ ਵਪਾਰੀ ਹੈ ਚਾਹੇ ਕਿਸੇ ਵੀ ਖਿੱਤੇ ਫਿਰ ਕੇ ਜਾਤ ਪੁੱਲ ਮਜ਼ਮ ਨਾਲ ਸੰਬੰਧ ਰੱਖਦੇ ਹਾਂ ਸਾਨੂੰ ਸਾਰਿਆਂ ਨੂੰ ਇਸ ਮੋਰਚੇ ਦਾ ਹਿੱਸਾ ਬਣਨਾ ਚਾਹੀਦਾ ਕਿਉਂਕਿ ਜੇ ਸਾਡੀਆਂ ਮੰਗਾਂ ਲੈਣੀਆਂ ਨੇ ਜੋ ਇਵਾਜ਼ਤ ਵੀ ਹੈ ਜਾਇਜ਼ ਵੀ ਹੈ ਜੇ ਮੰਨੀਆਂ ਜਾਂਦੀਆਂ ਨੇ ਇੱਥੇ ਖੇਤੀ ਜਿਹੜੀ ਹੈ ਉਹਨਾਂ ਤੋਂ ਹੀ ਆਏਗੀ ਖੇਤੀ ਉਹਨਾਂ ਤੋਂ ਹੀ ਆਏਗੀ ਤੇ ਸਾਰੇ ਸੈਕਟਰ ਜਿਹੜੇ ਆ ਉਹ ਡਿਵੈਲਪ ਹੋਣਗੇ ਸਾਰੇ ਸੈਕਟਰ ਜਿਹੜੇ ਹੈ ਉਹ ਉਹਨਾਂ ਤੋਂ ਹੋਣਗੇ ਤੇ ਜੇ ਖੇਤੀ ਕਮਜ਼ੋਰ ਕਰ ਲਈ ਤੇ ਕੋਈ ਵੀ ਸੈਕਟਰ ਜਿਹੜਾ ਹੈ ਉਹ ਉੱਠ ਨਹੀਂ ਸਕੇਗਾ ਅੰਤ ਦੇ ਵਿੱਚ ਮੈਂ ਫੇਰ ਖਾਸ ਤੌਰ ਤੇ ਉੱਤੇ ਕਿਉਂਕਿ ਸਾਡਾ ਪੰਜਾਬ ਰੀਜਨ ਹੈ ਇਸ ਕਰਕੇ ਪੰਜਾਬ ਦੇ ਔਰ ਹਰਿਆਣਾ ਦੇ ਯੂਪੀ ਦੇ ਵੈਸੇ ਤਾਂ ਜਿੰਨੇ ਵੀ ਦੇਸ਼ ਦੇ ਐਮਪੀ ਨੇ ਖਾਸ ਤੌਰ ਤੇ ਜਿਹੜੇ ਕਿਸਾਨਾਂ ਦੇ ਮਜ਼ਦੂਰਾਂ ਦੇ ਪੁੱਤਰ ਨੇ ਉਹਨਾਂ ਦਾ ਫਰਜ਼ ਮੰਨਦਾ ਕਿ ਪਾਰਲੀਮੈਂਟ ਦੇ ਵਿੱਚ ਇਕੱਠੇ ਹੋ ਕੇ ਆਵਾਜ਼ ਉਠਾਉਣ ਕਿ ਪੰਜਾਬ ਤੇ ਹਰਿਆਣਾ ਦੇ ਐਮਪੀ ਜਿਹੜੇ ਐ ਇਹ ਇਕੱਠੇ ਹੋ ਕੇ ਆਵਾਜ਼ ਜ਼ਰੂਰ اٹھਾਉਣ ਤਾਂ ਹੀ ਸਾਡੀ ਜਿਹੜੀ ਆਵਾਜ਼ ਸੁਣੀ ਜਾਏਗੀ ਔਰ ਭਾਈ ਦੱਲਾ ਦੱਲੇਵਾਲ ਸਾਹਿਬ ਜੀ ਦੱਲੇਵਾਲ ਸਾਹਿਬ ਜਿਹੜੇ ਨੇ ਸਾਡੇ ਸਤਕਾਰਯੋਗ ਭਾਈ ਜਗੀਰ ਸਿੰਘ ਜੀ ਦੱਲੇਵਾਲ ਉਹਨਾਂ ਦੀ ਜ਼ਿੰਦਗੀ ਨੂੰ ਅਸੀਂ ਬਚਾ ਪਾਵਾਂਗੇ ਨਹੀਂ ਤਾਂ ਅਸੀਂ ਇੱਕ ਅਨਮੋਲ ਸੰਘਰਸ਼ਸ਼ੀਲ ਆਗੂ ਜਿਹੜਾ ਹੈ ਉਹ ਗਵਾ ਦੇਣਾ ਔਰ ਇੱਕ ਗੱਲ ਚੇਤੇ ਰੱਖਣੀ ਹੈ ਸੰਘਰਸ਼ ਜਿਹੜੇ ਨੇ ਉਹ ਸਿਆੜੇ ਸੂਝਵਾਨ ਆਗੂਆਂ ਦੇ ਸਿਰਾਂ ਦੇ ਉੱਤੇ ਚੱਲਦੇ ਹੁੰਦੇ ਨੇ ਸਾਥ ਸੰਗਤ ਜੇ ਸਿਆਣਾ ਆਗੂ ਹੋਵੇ ਤੇ ਉਸ ਸੰਘਰਸ਼ ਨੂੰ ਬੁਲੰਦੀਆਂ ਤੇ ਲੈ ਜਾਂਦਾ ਤੇ ਜੇ ਸੰਘਰਸ਼ ਆਗੂਹੀਣਾ ਹੋ ਜਾਏ ਤੇ ਜੇ ਆਗੂ ਨਾ ਹੋਵੇ ਤੇ ਫਿਰ ਸੰਘਰਸ਼ ਜਿਹੜੇ ਨੇ ਉਹ ਥੇਲ ਹੋ ਜਾਂਦੇ ਨੇ ਪਰ ਮੈਨੂੰ ਮਾਣ ਹੈ ਆਪਣੇ ਇਤਿਹਾਸ ਦੇ ਉੱਤੇ ਸਾਡਾ ਇਤਿਹਾਸ ਸਰੋਂ ਦੱਸਦਾ ਹੈ ਕਿ ਜਦੋਂ ਇੱਕ ਜੰਗ ਦੇ ਵਿੱਚ ਤੋਪ ਦਾ ਪਹੀਆ ਟੁੱਟ ਗਿਆ ਸੀ ਤੇ ਇੱਕ ਸਿੱਖ ਨੇ ਉਸ ਪਹੀਏ ਦੀ ਜਗ੍ਹਾ ਦੇ ਉੱਤੇ ਮੋਤਾ ਦਿੱਤਾ ਗੋਲਾ ਚੱਲਿਆ ਇਹ ਉਸ ਸਿੱਖ ਦੇ ਵੀ ਪਰਖ 'ਚ ਉੱਡੇ ਸੀ ਪਰ ਕਿਲੇ ਦੀ ਕੰਧ ਨਹੀਂ ਸੀ ਟੁੱਟੀ ਤੇ ਉਸੇ ਵੇਲੇ ਦੂਜੇ ਸਿੱਖ ਨੇ ਆ ਕੇ ਉਸ ਧੁਰੇ ਦੇ ਅੱਗੇ ਜਿਹੜਾ ਆਪਣਾ ਮੋਢਾ ਦੇ ਦਿੱਤਾ ਸੀ ਉਹ ਸ਼ੀਦ ਹੋਇਆ ਤੇ ਤੀਜੇ ਸਿੱਖ ਨੇ ਮੋਢਾ ਦਿੱਤਾ ਸੀ ਉਹ ਸ਼ੀਦ ਹੋਇਆ ਤੇ ਚੌਥੇ ਸਿੱਖ ਨੇ ਮੋਢਾ ਦਿੱਤਾ ਸੀ ਇਹ ਸਾਡਾ ਇਤਿਹਾਸ ਹੈ ਸਾਡੀ ਵਿਰਾਸਤ ਹੈ ਔਰ ਸਾਡਾ ਇਤਿਹਾਸ ਸਾਡੀ ਵਿਰਾਸਤ ਜਿਹੜੀ ਹੈ ਇਹ ਸਾਨੂੰ ਜਿਉਂਦਿਆਂ ਰੱਖਦੀ ਹੈ ਸਾਨੂੰ ਸੰਘਰਸ਼ ਕਰਨਾ ਸਿਖਾਉਣਾ ਸਿਗਾਉਂਦੀ ਹੈ ਸਾਨੂੰ ਲੜਨਾ ਸਿਖਾਉਂਦੀ ਹੈ ਸਾਨੂੰ ਮਰਨਾ ਵੀ ਸਿਖਾਉਂਦੀ ਹੈ ਔਰ ਸਾਨੂੰ ਕਾਮਯਾਬ ਹੋਣਾ ਵੀ ਸਿਖਾਉਂਦੀ ਹੈ ਮੈਂ ਅੰਤ ਦੇ ਵਿੱਚ ਅਕਾਲ ਪੁਰਖ ਦੇ ਅੱਗੇ ਇਹੋ ਜਿਹਾ ਅਰਦਾਸ ਕਰਦਾ ਕਿ ਭਾਈ ਜਗਜੀਤ ਸਿੰਘ ਜੀ ਦੇ ਵੱਲੋਂ ਸਾਭ ਨੂੰ ਉਹ ਤੰਦਰੁਸਤੀ ਬਖਸ਼ਣ ਔਰ ਹਿੰਮਤ ਬਖਸ਼ਣ ਇਹ ਸੰਘਰਸ਼ ਦੇ ਵਿੱਚ ਲੜਨ ਦੀ ਇਸ ਸੰਘਰਸ਼ ਦੇ ਵਿੱਚ ਫਤਿਹ ਪ੍ਰਾਪਤ ਕਰਨ ਦੀ ਔਰ ਇਸ ਸੰਘਰਸ਼ ਦੇ ਵਿੱਚ ਫਤਿਹ ਪ੍ਰਾਪਤ ਕਰਕੇ ਕਾਮਯਾਬੀ ਨਾਲ ਬਾਹਰੋਂ ਨਹੀਂ ਆਕਾਨਪੁਰਖ ਆਪਣੇ ਮਿਹਰ ਭਰਿਆ ਹੱਥ ਰੱਖੇ ਮੈਂ ਅਰਦਾਸ ਕਰਦਾ ਹਾਂ ਸਾਰੀ ਸੰਗਤ ਦਾ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਬੋਲੇ ਸੋ ਨਿਹਾਲ